ਸੋਢੀ ਸਾਹਿਬ, ਹੁਣ ਜਿਹੜੀ ਜਨਰੇਸ਼ਨ ਆ ਰਹੀ ਨਾ, ਵੈਸੇ ਥੋੜਾ ਪਤਾ ਨਹੀਂ ਉੱਥੇ ਹੁਣ ਇੱਕ ਤਾਂ ਜੌਬ ਓਪਰਚੁਨਿਟੀ ਹੈ ਨਹੀਂ ਬੱਚਿਆਂ ਕੋਲ, ਦੂਜਾ ਕੰਮ ਨਹੀਂ ਕਰਕੇ ਰਾਜੀ। ਪਰ ਜਦੋਂ ਇੱਥੇ ਆਉਂਦੇ ਆ ਤੇ ਫਿਰ ਬੜਾ ਉਹਨਾਂ ਨੂੰ ਜਦੋਂ ਬਾਰਾਂ ਘੰਟੇ ਖੜਨਾ ਪੈਂਦਾ, ਤੇ ਜੇ ਉਦੋਂ ਘੱਟ ਕਰੋਗੇ ਤੁਹਾਡਾ ਸਰਨਾ ਨਹੀਂ, ਤੇ ਬਾਰਾਂ ਤੋਂ ਨਹੀਂ ਲਾਉਣੇ ਤੇ ਫਿਰ ਤੁਹਾਨੂੰ ਮਤਲਬ ਕਿ ਤੁਹਾਡਾ ਕੁਝ ਬਣਨਾ।
ਤੁਸੀਂ ਜਦੋਂ ਇਹਦਾ ਮੁਲਾਂਕਣ ਕਰਦੇ ਹੋ ਆਪਦੀ ਜ਼ਿੰਦਗੀ ਦੇ ਵਿੱਚ, ਜਦੋਂ ਬ- ਬੱਚੇ ਵੇਖਦੇ ਹੋ, ਔਲਾਦ ਵੇਖਦੇ ਹੋ, ਕਾਰੋਬਾਰ ਵੇਖਦੇ ਹੋ, ਸਾਰਾ ਕੁਝ ਵੇਖਦੇ ਹੋ ਜਾਂ ਆਪਣੇ ਪਿੰਡ ਨੂੰ ਚੇਤੇ ਕਰਦੇ ਹੋ, ਅਮਰੀਕਾ ਨੇ ਦਿੱਤਾ ਕੀ ਹੈ ਤੁਹਾਨੂੰ?
ਇਸ ਕੰਟਰੀ ਨੇ ਬਹੁਤ ਕੁਝ ਦਿੱਤਾ ਸਾਨੂੰ। ਜੇ ਮੈਂ ਅੱਜ ਇੱਥੇ ਬੈਠਾ, ਇੰਨੇ ਕਾਰੋਬਾਰ ਮਹਾਰਾਜ ਨੇ ਬਖਸ਼ੇ ਆ, ਇੰਨੇ ਬੱਚੇ ਸਾਂਭੇ ਆ ਮੈਂ, ਮੇਰੇ ਕੋਲ ਪੈਂਤੀ ਚਾਲੀ punjabi ਬੱਚੇ, ਇਹ ਉਹਦੀ ਬਦੌਲਤ ਆ। ਔਰ ਜੇ ਇਸ ਕੰਟਰੀ ਨੇ ਓਪਰਚੁਨਿਟੀ ਦਿੱਤੀ ਆ ਤਾਂ ਅਸੀਂ ਇੰਨੀ ਹੈਲਪ ਕੀਤੀ ਆ ਬੱਚਿਆਂ ਦੀ।
ਚਾਲੀ ਪਰਿਵਾਰ ਆ ਤੁਹਾਡੇ ਕੋਲੋਂ ਬੱਚੇ punjabi ਫਿਰ।
ਹਾਂਜੀ ਬਿਲਕੁਲ ਜੀ, ਜਿਹੜੇ ਅਸੀਂ ਪੂਰੇ ਚੰਗੀ ਤਰ੍ਹਾਂ ਸਾਂਭੇ ਆ ਜੀ। ਮੈਂ ਐਤਕੀ ਸੋਚਿਆ ਕਿ ਮੈਂ ਪਿੰਡ ਨੂੰ ਕੁਛ ਦੇ ਦਿਆਂ।
ਹੂੰ
ਮੈਂ ਪਿੰਡ ਵਾਲਿਆਂ ਨੂੰ ਕਿਹਾ ਵੀ ਤੁਸੀਂ ਕਿਰਪਾ ਕਰੋ, ਸਰਬਸੰਮਤੀ ਕਰ ਦਿਓ, ਮੈਂ ਤੁਹਾਨੂੰ ਵੀਹ ਲੱਖ ਦਊਂਗਾ।
ਜੀ,
ਮੈਂ ਦੇ ਕੇ ਆਇਆ ਜੀ।
Very good,
ਹਾਂਜੀ, ਪਿੰਡ ਦੀ ਵਿਕਾਸ ਤੇ ਲਾਵਾਂਗੇ।
ਬਹੁਤ ਵਧੀਆ।
ਹਾਂਜੀ, ਚਾਲੂ ਕੰਮ ਉੱਥੇ ਚੱਲਦਾ ਜੀ। ਸਵੇਰੇ ਉੱਠੇ ਚਾਹ ਬਣਾਉਣ ਲੱਗੇ ਗ੍ਰੰਥੀ ਸਿੰਘਾਂ ਦੀ, ਤੇ ਉੱਥੇ ਕੁੱਤੇ ਫਿਰਨ।
ਅੱਛਾ,
ਵਾਈਫ ਕਹਿੰਦੀ ਵੀ ਇੱਥੇ ਕਿਚਨ ਬਣਾ ਦਿਓ। ਮੈਂ ਨਗਰ ਵਾਸੀਆਂ ਨੂੰ ਕਿਹਾ ਵੀ ਇੱਥੇ ਕਿਚਨ ਬਣਾ ਦਈਏ। ਉਹ ਨਕਸ਼ਾ ਬਣਾ ਲਿਆ ਉਹਦਾ ਲੰਗਰ ਹਾਲ ਦਾ ਵੱਡੇ ਦਾ। ਤੇ ਮੈਨੂੰ ਵਾਈਫ ਕਹਿੰਦੇ ਵੀ ਇਹ ਤਾਂ ਹਾਲ ਦਾ ਨਕਸ਼ਾ ਬਣਾ ਲਿਆ ਆ।
ਹਾਂ,
ਮੈਂ ਕਿਹਾ ਹੁਣ ਜੇ ਬਣਾ ਲਿਆ ਆ,
ਇਹੀ ਬਣਾਉਣਾ ਹੁਣ ਆਪਾਂ।
ਇਹ ਹੀ ਬਣਾ ਦੇਣਾ।
ਐਵੇਂ ਨਹੀਂ ਸਿੱਖਾਂ ਬਾਰੇ ਗੱਲ ਕਹੀ ਜਾਂਦੀ ਵੀ ਆਪਦਾ ਘਰ ਬਣਾਉਣ ਤੋਂ ਪਹਿਲਾਂ ਗੁਰੂ ਘਰ ਬਣਾਉਣ ਬਾਰੇ ਸੋਚਦੇ।
ਉੱਤੇ ਪੈਂਤੀ ਚਾਲੀ ਲੱਖ ਲੱਗਾ ਉਦੋਂ, ਅੱਜ ਤੋਂ ਹੋ ਗਿਆ ਦਸ ਸਾਲ ਪਹਿਲਾਂ।
ਹਾਂ ਜੀ,
ਮੈਂ ਕਿਹਾ ਜੀ ਇੱਦਾਂ ਹੀ ਮੈਨੂੰ ਪਿੰਡ ਚੋਂ ਇੱਕ ਪੈਸਾ ਨਹੀਂ ਲੈਣਾ। ਤੋ ਮੈਨੂੰ ਕਹਿੰਦੇ ਵੀ ਜਿਹੜੇ ਨੇ ਗੋਲੀ ਚਲਾਈ ਨਾ, ਮੈਂ ਤੁਹਾਡੇ ਟੈਂਪਲ 'ਚ ਜਾ ਕੇ ਬੋਲਣਾ, ਮੈਂ ਬੋਲੂੰਗਾ। ਇਹ ਉੱਥੇ ਗਏ, ਇਹਨਾਂ ਬਹੁਤ ਹੀ ਵਧੀਆ ਸ਼ਬਦ ਬੋਲੇ ਸਿੱਖਾਂ ਬਾਰੇ, ਔਰ ਕਹਿਣ ਲੱਗੇ ਕਿ ਰਾਤ ਹੋਵੇ, ਅੱਧੀ ਰਾਤ ਹੋਵੇ, ਤੇਰੇ ਘਰ ਕੋਈ ਆਣ ਕੇ ਨੌਕ ਕਰੇ, ਕੋਈ ਰੇਸ਼ੀਅਲ ਬੰਦਾ, ਤੇ ਮੇਰੇ ਕੋਲ ਪੂਰੀ ਅਲਮਾਰੀ ਭਰੀ ਹੋਈ ਗੰਨਾਂ ਦੀ, ਮੈਨੂੰ ਕਾਲ ਕਰੀ, ਦੋ ਮਿੰਟਾਂ 'ਚ ਮੈਂ ਤੇਰੇ ਘਰ ਤੇ ਕੋਲ ਆਉਂਗਾ।
ਹਾਂ ਹਾਂ ਹਾਂ, ਇਹ ਤਾਂ ਫਿਰ ਧਰਮ ਸਿੰਘ ਜੀ ਜੱਟ ਗੋਰਾ ਹੋਇਆ ਫਿਰ।
ਮੈਂ ਕਿਹਾ ਜੀ ਜੱਟ ਗੋਰਿਆਂ ਤੋਂ ਉੱਪਰ ਕਰ।
ਜਨਰੇਸ਼ਨ ਆਉਣ ਵਾਲੀ ਨੂੰ ਇਹੋ ਹੀ ਮੈਂ ਬੇਨਤੀ ਕਰੂੰਗਾ ਵੀ ਜੇ ਆਉਂਦੇ ਆ ਇੱਥੇ ਤੇ ਦੱਬ ਕੇ ਮਿਹਨਤ ਕਰੋ ਤੇ ਫਿਰ ਇਦਾਂ ਦੇ ਫਲ ਤੁਸੀਂ ਵੀ ਪਾਓਗੇ। ਮਿਹਨਤ ਤੋਂ ਬਿਨਾਂ ਕੋਈ ਕੰਟਰੀ, ਇਹ ਤਾਂ ਇਹ ਤਾਂ ਖਾਸ ਕਰਕੇ ਜਿਹੜਾ ਅਮਰੀਕਾ, ਇਹ ਮਿਹਨਤਕਸ਼ ਲੋਕਾਂ ਦਾ ਕੰਟਰੀ ਆ।
ਹਾਂ, ਅਸੀਂ ਕਿਸੇ ਨਾਲੋਂ ਹਮੇਸ਼ਾ ਗਾਂਹ ਲੰਘਣਾ ਚਾਹੁੰਦੇ, ਪਰ ਕਹਿੰਦੇ ਬਾਪ ਇਹੋ ਜਿਹਾ ਰਿਸ਼ਤਾ ਜਿਹੜਾ ਕਹਿੰਦਾ ਮੇਰਾ ਮੁੰਡਾ ਮੇਰੇ ਤੋਂ ਡਬਲ, ਟ੍ਰਿਪਲ ਜਾਂ ਦਸ ਗੁਣਾ ਤਰੱਕੀ ਕਰੇ ਤਾਂ ਉਹਨੂੰ ਖੁਸ਼ੀ ਹੁੰਦੀ ਹੈ। ਪੇਰੈਂਟਿੰਗ ਦੇ ਅੰਦਰ ਇਹ ਸੁਭਾਅ ਧਰਮ ਸਿੰਘ ਜੀ ਕਿਵੇਂ ਪੈਦਾ ਹੁੰਦਾ ਹੈ ਕਿ ਬਾਪ ਆਪਣੇ ਆਪ ਨੂੰ ਘਰ ਦੇ ਅੰਦਰ ਸੈਕਿੰਡ ਕਰਦਾ ਹੌਲੀ ਹੌਲੀ, ਤੇ ਉਹ ਕਹਿੰਦਾ ਹੁਣ ਮੇਰਾ ਮੁੰਡਾ ਫਸਟ ਹੋਣਾ ਚਾਹੀਦਾ ਜਾਂ ਮੇਰੀ ਔਲਾਦ ਫਸਟ ਹੋਣੀ ਚਾਹੀਦੀ ਹੈ। ਇਹ ਪ੍ਰਵਿਰਤੀ ਕਿਵੇਂ ਬਣਦੀ ਹੈ?
ਹਾਂਜੀ ਸੋਢੀ ਸਾਹਿਬ, ਬਹੁਤ ਵਧੀਆ ਸਵਾਲ ਕੀਤਾ ਤੁਸੀਂ।